ਪੰਜਾਬ ਦੇ ਨਾਲ ਨਾਲ ਸੈਂਟਰ ਗਵਰਨਮੈਂਟ ਤੱਕ ਗੱਲ ਪਹੁੰਚਾਉਣੀ ਆ। ਸੈਂਟਰ ਗਵਰਨਮੈਂਟ ਤੋਂ ਗੱਲ ਕਿਵੇਂ ਪਹੁੰਚਾਈਏ? highway ਨਾ ਬੰਦ ਕਰੀਏ, ਹੋਰ ਕੀ ਅਸੀਂ ਕਰਾਂਗੇ? ਮੇਨ ਤਿਆਰੀ ਇਹ ਕਰਨ ਆਇਆ ਵੀ 18 ਤਰੀਕ ਨੂੰ ਜਿਹੜਾ ਹੈਗਾ ਅਸੀਂ ਫਿਲੌਰ ਦੇ ਵਿੱਚ ਲਾਡੋਵਾਲ ਪੁਲ ਆ, ਜਿਹੜਾ ਸਤਲੁਜ ਦਾ ਪੁਲ ਆ, ਉਹ ਦੋਨੋਂ ਸਾਈਡਾਂ ਤੋਂ ਬੰਦ ਕਰਨਾ ਆ। ਅੱਜ ਪੰਜਾਬ ਦੇ ਜਿਹੜੇ ਡਰਾਈਵਰ ਆ ਉਹ ਦੁਖੀ ਆ, ਪਰ ਮੈਨੂੰ ਥੋੜ੍ਹੀ ਜਿਹੀ ਦੁੱਖ ਵੀ ਹੈ ਇਸ ਗੱਲ ਦਾ, ਇਹ ਜਿਹੜੀ ਡਰਾਈਵਰਾਂ ਦੀ ਲੜਾਈ ਆ, ਇਹ ਡਰਾਈਵਰ ਇਕੱਲੇ ਟਰੱਕ ਆਪਰੇਟਰਾਂ ਦੀ ਲੜਾਈ ਨਹੀਂ ਜਿਹੜੇ ਅੱਜ ਪੰਜਾਬ ਦੇ ਧੱਕੇ ਖਾ ਰਹੇ, ਤੁਰ ਰਹੇ ਆ, ਸਟ੍ਰਾਈਕਾਂ ਕਰ ਰਹੇ ਆ। ਲੜਾਈ ਤਾਂ ਜਦ ਸਾਰੇ ਡਰਾਈਵਰਾਂ ਦੀ ਆ, ਚਾਹੇ ਉਹ ਕਾਰ ਦਾ ਡਰਾਈਵਰ ਆ, ਚਾਹੇ ਉਹ ਟਰੈਕਟਰ ਦਾ ਡਰਾਈਵਰ ਆ। ਬੰਦੇ ਦੀ ਕੋਸ਼ਿਸ਼ ਹੁੰਦੀ ਮੇਰਾ ਐਕਸੀਡੈਂਟ ਕਿਸੇ ਵੈਸੇ ਝਰੀਟ ਨਾ ਵੱਜੇ ਕਿਸੇ, ਇਵੇਂ ਹੁੰਦੀ ਨਾ। ਅਸੀਂ ਟਰੱਕਾਂ ਵਾਲੇ ਤਾਂ ਯਾਰ ਕਾਰਾਂ ਵਾਲੇ, ਵੈਸੇ ਕਾਰਾਂ ਵਾਲੇ ਵੀ ਇਵੇਂ ਕਰਦੇ ਆ ਵੀ ਕੁੱਤਾ ਵੀ ਕਈ ਵਾਰ ਵਜਾਉਂਦੇ ਵਜਾਉਂਦੇ ਆਪ ਗੱਡੀ ਪਲਟਾ ਲਈ, ਟਰੱਕ ਪਲਟਾ ਜਾ, ਉਹਦਾ ਬੈਲੈਂਸ ਵਿਗੜ ਜਾਂਦਾ ਜਦੋਂ। ਤੇ ਕੋਈ ਬੰਦਾ ਨਹੀਂ ਚਾਹੁੰਦਾ ਐਕਸੀਡੈਂਟ ਹੋਵੇ। ਯਾਰ ਤੁਸੀਂ ਸਜ਼ਾ ਉਹਦੀ ਇੱਦਾਂ ਦੇ ਦਿੱਤੀ ਹੈ ਜਿੱਦਾਂ ਮਤਲਬ ਬੰਦੇ ਨੇ ਮਰਡਰ ਕਰਤਾ ਹੁੰਦਾ।
ਦੋਸਤੋ, ਤੁਸੀਂ ਦੇਖ ਰਹੇ ਹੋ Rozana Spokesman. ਇਸ ਵੇਲੇ ਅਸੀਂ ਮੌਜੂਦ ਹਾਂ highway 54 ਦੇ ਉੱਪਰ, ਜਿੱਥੇ ਕਿ ਅੱਜ ਟਰੱਕ ਆਪਰੇਟਰਾਂ ਵੱਲੋਂ ਧਰਨਾ ਦਿੱਤਾ ਗਿਆ ਹੈ, ਜਾਮ ਕੀਤਾ ਗਿਆ ਹੈ। ਇਸ ਮੌਕੇ ਹੈਪੀ ਸੰਧੂ ਜੀ ਜਿਹੜੇ ਸੂਬਾ ਪ੍ਰਧਾਨ ਨੇ, ਉਹ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਕਾਰਨ ਹੈ, ਕੀ ਮੰਗਾਂ ਲੈ ਕੇ ਅੱਜ ਇੱਥੇ ਬੈਠੇ ਨੇ ਤੇ ਕਿੰਨੇ ਦੇਰ ਦੀ ਇਹ ਧਰਨਾ ਹੈ। ਸਪੋਕਸਮੈਨ ਤੇ ਤੁਹਾਡਾ ਸਵਾਗਤ ਹੈ ਜੀ।
ਜੀ, ਅੱਜ ਜਿਹੜਾ ਨੈਸ਼ਨਲ highway ਬੰਦ ਕੀਤਾ, ਸੈਂਟਰ ਦੀ ਸਰਕਾਰ ਇੱਕ ਕਾਲਾ ਕਾਨੂੰਨ ਲੈ ਕੇ ਆ ਰਹੀ ਆ, ਜਿਹਨੂੰ ਲੈ ਕੇ ਮੈਂ ਵੱਖ-ਵੱਖ ਜ਼ਿਲ੍ਹਿਆਂ ਦੇ ਦੌਰੇ ਕਰਦਾ ਤੇ ਵੱਖ-ਵੱਖ ਜਾ ਕੇ ਜਗ੍ਹਾ ਦੇ, ਮੋਗੇ 'ਚ ਕਰਕੇ ਗਿਆ, ਫਰੀਦਕੋਟ 'ਚ ਕਰਕੇ ਗਿਆ, ਸਾਰੇ ਆਪਣੇ ਨਵੇਂ ਸ਼ਹਿਰ 'ਚ ਕਰਕੇ ਆਇਆ, ਉਹ ਸਾਰੇ ਪੰਜਾਬ ਦੇ ਦੌਰੇ ਤੇ ਨਿਕਲਿਆ ਹੋਇਆ। ਉਹਨੂੰ ਲੈ ਕੇ ਮੈਂ ਅੱਜ ਇੱਥੇ ਆਇਆ ਸੀ। ਮੇਰਾ ਮਕਸਦ ਕੋਈ ਕਿਸੇ ਨੂੰ ਤੰਗ ਜਾਂ ਪਰੇਸ਼ਾਨ ਕਰਨਾ ਨਹੀਂ ਹੈਗਾ, ਪਰ ਗੱਲ ਕੀ ਆ, ਅਸੀਂ ਕਰੀਏ ਕੀ? ਪੰਜਾਬ ਦੇ ਨਾਲ ਨਾਲ ਸੈਂਟਰ ਗਵਰਨਮੈਂਟ ਤੱਕ ਗੱਲ ਪਹੁੰਚਾਉਣੀ ਆ। ਸੈਂਟਰ ਗਵਰਨਮੈਂਟ ਤੋਂ ਗੱਲ ਕਿਵੇਂ ਪਹੁੰਚਾਈਏ? highway ਨਾ ਬੰਦ ਕਰੀਏ, ਹੋਰ ਕੀ ਅਸੀਂ ਕਰਾਂਗੇ? ਅਸੀਂ ਜਿਹੜਾ ਮੈਂ ਮੇਨ ਤਿਆਰੀ ਇਹ ਕਰਨ ਆਇਆ ਵੀ 18 ਤਰੀਕ ਨੂੰ ਜਿਹੜਾ ਹੈਗਾ ਅਸੀਂ ਫਿਲੌਰ ਦੇ ਵਿੱਚ ਲਾਡੋਵਾਲ ਪੁਲ ਆ, ਜਿਹੜਾ ਸਤਲੁਜ ਦਾ ਪੁਲ ਆ, ਉਹ ਦੋਨੋਂ ਸਾਈਡਾਂ ਤੋਂ ਬੰਦ ਕਰਨਾ ਆ, ਤਾਂ ਕਿ ਜਿਹੜੀ ਸੈਂਟਰ ਦੀ ਸਰਕਾਰ ਆ, ਦਿੱਲੀ ਜੰਮੂ ਦਾ ਜਿਹੜਾ ਕਨੈਕਸ਼ਨ ਆ ਉਹ ਕੱਟ ਹੋ ਜਾਵੇ, ਦਿੱਲੀ ਤੋਂ ਹਿਮਾਚਲ ਦਾ ਕਨੈਕਸ਼ਨ ਕੱਟ ਹੋਵੇ ਤੇ ਪੰਜਾਬ ਦਾ ਜਿਹੜਾ ਲੋਕਾਂ ਦਾ ਪਤਾ ਲੱਗ ਸਕੇ ਵੀ ਪੰਜਾਬ ਦੇ ਲੋਕ ਅੱਜ ਦੁਖੀ ਆ, ਅੱਜ ਪੰਜਾਬ ਦੇ ਜਿਹੜੇ ਡਰਾਈਵਰ ਆ ਉਹ ਦੁਖੀ ਆ। ਪਰ ਮੈਨੂੰ ਥੋੜ੍ਹੀ ਜਿਹੀ ਦੁੱਖ ਵੀ ਹੈ ਇਸ ਗੱਲ ਦਾ, ਇਹ ਜਿਹੜੀ ਡਰਾਈਵਰਾਂ ਦੀ ਲੜਾਈ ਆ, ਇਹ ਡਰਾਈਵਰ ਇਕੱਲੇ ਟਰੱਕ ਆਪਰੇਟਰਾਂ ਦੀ ਲੜਾਈ ਨਹੀਂ ਜਿਹੜੇ ਅੱਜ ਪੰਜਾਬ ਦੇ ਧੱਕੇ ਖਾ ਰਹੇ, ਤੁਰ ਰਹੇ ਆ, ਸਟ੍ਰਾਈਕਾਂ ਕਰ ਰਹੇ ਆ। ਲੜਾਈ ਤਾਂ ਯਾਰ ਸਾਰੇ ਡਰਾਈਵਰਾਂ ਦੀ ਆ, ਚਾਹੇ ਉਹ ਕਾਰ ਦਾ ਡਰਾਈਵਰ ਆ, ਚਾਹੇ ਉਹ ਟਰੈਕਟਰ ਦਾ ਡਰਾਈਵਰ ਆ, ਚਾਹੇ ਉਹ ਮੋਟਰਸਾਈਕਲ ਦਾ ਡਰਾਈਵਰ ਆ।
ਲੋਕਾਂ ਨੂੰ ਇਹੀ ਸਮਝ ਨਹੀਂ ਨਾ ਆ ਰਿਹਾ ਕਿ ਡਰਾਈਵਰ ਕਿਹੜਾ ਹੈ। ਉਹ ਸਿਰਫ ਟਰੱਕ ਡਰਾਈਵਰ ਜਾਂ ਬੱਸ ਡਰਾਈਵਰ ਹੀ ਗਿਣ ਰਹੇ ਆ, ਬਾਕੀ ਗਿਣਤੀ ਦੇ ਵਿੱਚ ਨਹੀਂ ਆ ਰਿਹਾ ਕੋਈ ਵੀ।
ਡਰਾਈਵਰ ਦਾ ਮਤਲਬ ਹੁੰਦਾ ਗੱਡੀ ਚਲਾਉਣ ਵਾਲਾ। ਕੋਈ ਵੀ ਗੱਡੀ ਚਲਾ ਰਿਹਾ ਉਹ ਡਰਾਈਵਰ ਹੁੰਦਾ ਆ। ਸਾਡੇ ਕੀ ਕਹਿੰਦੇ, ਟਰੱਕ ਡਰਾਈਵਰ ਆ। ਜਦੋਂ ਕੋਈ ਗੱਲ ਕਰਦੇ ਇਹ ਟਰੱਕ ਡਰਾਈਵਰ, ਉਹ ਯਾਰ ਜੇ ਕਾਰ ਚਲਾਉਂਦਾ ਮੈਂ ਵੀ ਤਾਂ ਕਾਰ ਦਾ ਡਰਾਈਵਰ ਆ। ਜਦੋਂ ਤੁਹਾਡਾ ਮੁੰਡਾ ਟੈਕਸੀ ਚਲਾਉਂਦਾ ਬਾਹਰ ਜਾ ਕੇ ਕਹਿੰਦਾ ਟੈਕਸੀ ਡਰਾਈਵਰ ਆ।
ਇਵੇਂ ਕਹਿੰਦੇ ਨੇ ਟੈਕਸੀ ਇੱਥੇ ਗੱਡੀ ਚਲਾਉਂਦਾ, ਟੈਕਸੀ ਚਲਾਉਂਦਾ, ਟੈਕਸੀ ਡਰਾਈਵਰ ਆ। ਉਹ ਜਿਹੜਾ ਵੀਰੋ ਗੱਡੀ ਚਲਾ ਰਿਹਾ, ਕੋਈ ਵੀ ਗੱਡੀ ਚਲਾ ਰਿਹਾ, ਉਹ ਡਰਾਈਵਰ ਆ, ਉਹ ਤੇ ਉਹ ਕਾਨੂੰਨ ਲਾਗੂ ਆ। ਜੇ ਤੁਰੇ ਜਾਂਦੇ ਤੇ ਮੋਟਰਸਾਈਕਲ ਤੇ ਚਲਾ ਰਹੇ ਆ ਨਾ, ਕੋਈ ਬੰਦਾ ਵਿੱਚ ਵੱਜ ਕੇ ਰੱਬ ਨਾ ਕਰੇ ਰੱਬ ਨੂੰ ਪਿਆਰਾ ਹੋ ਗਿਆ, ਤੇ ਉੱਥੇ 7 ਸਾਲ ਦੀ ਸਜ਼ਾ, 7 ਲੱਖ ਜੁਰਮਾਨਾ। ਜੇ ਉਹ ਦੌੜ ਕੇ ਭੱਜ ਕੇ ਦੌੜ ਗਿਆ, ਨਾ ਇਤਲਾਹ ਦਿੱਤੀ, 10 ਸਾਲ ਦੀ ਸਜ਼ਾ, 10 ਲੱਖ, 7 ਲੱਖ ਰੁਪਏ ਜੁਰਮਾਨਾ।
ਅੱਛਾ, ਜੇ ਉੱਥੇ ਐਕਸੀਡੈਂਟ ਕਰਕੇ ਖੜਦਾ ਹੈ ਤੇ 7 ਸਾਲ ਦੀ ਸਜ਼ਾ ਤੇ ਮਤਲਬ 3 ਲੱਖ ਦਾ ਫਿਰ ਪਾਤਾ ਜੇ ਭੱਜਣ ਦਾ ਵਿੱਚ।
ਜੇ ਭੱਜਣ ਦੇ ਵਿੱਚ ਸਰ 3 ਲੱਖ ਰੁਪਏ ਫਰਕ ਪੈਣਾ। ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਇੰਨਾ ਸਖਤ ਕਾਨੂੰਨ। ਦੇਖੋ ਆਪਾਂ ਰੋਡ ਦੇ ਉੱਤੇ ਜਾਂਦੇ, ਤੁਸੀਂ ਵੀ ਜਾਂਦੇ, ਸਾਰੇ ਦੇਖਦੇ ਆ, ਬੰਦੇ ਦੀ ਕੋਸ਼ਿਸ਼ ਹੁੰਦੀ ਮੇਰਾ ਐਕਸੀਡੈਂਟ ਕਿਸੇ ਵੈਸੇ ਝਰੀਟ ਨਾ ਵੱਜੇ ਕਿਸੇ, ਇਵੇਂ ਹੁੰਦੀ ਨਾ। ਅਸੀਂ ਟਰੱਕਾਂ ਵਾਲੇ ਤਾਂ ਯਾਰ ਕਾਰਾਂ ਵਾਲੇ, ਵੈਸੇ ਕਾਰਾਂ ਵਾਲੇ ਵੀ ਇਵੇਂ ਕਰਦੇ ਆ ਕਿ ਕੁੱਤਾ ਵੀ ਕਈ ਵਾਰ ਬਚਾਉਂਦੇ ਬਚਾਉਂਦੇ ਆਪ ਗੱਡੀ ਪਲਟਾ ਲਈ, ਟਰੱਕ ਪਲਟਾ ਲਿਆ, ਉਹਦਾ ਬੈਲੈਂਸ ਵਿਗੜ ਜਾਂਦਾ ਜਦੋਂ। ਤੇ ਕੋਈ ਬੰਦਾ ਨਹੀਂ ਚਾਹੁੰਦਾ ਐਕਸੀਡੈਂਟ ਹੋਵੇ। ਯਾਰ ਤੁਸੀਂ ਸਜ਼ਾ ਉਹਦੀ ਇੱਦਾਂ ਦੇ ਦਿੱਤੀ ਹੈ ਜਿੱਦਾਂ ਮਤਲਬ ਬੰਦੇ ਨੇ ਮਰਡਰ ਕਰਤਾ ਹੁੰਦਾ। ਅੱਜ ਮਰਡਰ ਹੋ ਜਵੇ, ਇਹ 302 ਦੇ ਵਿੱਚ ਜਿਹੜਾ ਆ, ਇਹ ਵੀ ਸੋਧ ਕਰਕੇ 106 ਕਰਤਾ ਨਾ ਇਹਨੂੰ, 400 ਜਿਹੜਾ 6 ਸੀਗੀ IPC, ਉਹਨੂੰ ਸੋਧ ਕਰਕੇ 106 ਕਰਤਾ ਆ। ਜੇ ਕੋਈ 302 ਜਿਹੜਾ ਮਰਡਰ ਹੋ ਜਾਂਦਾ ਆ, ਉਹਨੂੰ ਸਜ਼ਾ ਕਿੰਨੀ ਕੱਟਣੀ ਪੈਂਦੀ? 8-10 ਸਾਲ। ਇਹਦਾ ਮਤਲਬ ਉਹਦੀ ਤੇ ਇਹਦੀ ਸਜ਼ਾ ਬਰਾਬਰ ਹੋ ਗਈ।
ਜੇ 7 ਲੱਖ ਰੁਪਈਆ ਜੁਰਮਾਨਾ ਦਾ ਰੱਖਤਾ, ਇੱਕ ਡਰਾਈਵਰ ਜਿਹੜਾ ਹੈ ਵੱਧ ਤੋਂ ਵੱਧ ਤਨਖਾਹ ਕਿੰਨੀ ਕੁ ਲੈਂਦਾ ਹੋਏਗਾ? 12,000, 15,000, 10,000, 10 ਤੋਂ 15 ਦੇ ਵਿੱਚ ਵਿੱਚ ਲੈਂਦਾ ਹੋਏਗਾ। ਤੇ ਉਹ ਇੰਨੀ ਪੇਮੈਂਟ ਕਿਵੇਂ ਭਰੀ ਜਾਊਗੀ? ਕੌਣ ਭਰੂਗਾ? ਉਹਦਾ ਮਾਲਕ ਦਊਗਾ ਜਾਂ ਕਿਹਦੇ ਵੱਲੋਂ ਭਰੀ ਜਾਏਗੀ?
ਮੈਂ ਇਹ ਗੱਲ ਇੱਕ ਕਹਿ ਰਿਹਾ, ਜਿਹੜੇ ਬਾਹਰ ਚੱਲਦੇ 20,000 ਲਾ ਲਓ, ਜਿਹੜਾ ਲੋਕਲ ਚੱਲਦਾ 8-10,000 ਰੁਪਏ ਤਨਖਾਹ ਲਾ ਲਓ, ਇਹ ਕਿੱਦਾਂ ਦਊਗਾ ਪੈਸੇ ਯਾਰ? ਦੂਜੀ ਗੱਲ, ਜਦੋਂ ਰੱਬ ਨਾ ਕਰੇ ਇਹਦੇ ਕਿਸੇ ਤੋਂ ਕੁਝ ਹੋ ਹੀ ਸਕਦਾ ਨਾ, ਕੀ ਪਤਾ ਕਦੋਂ ਹੋ ਜਾਣਾ, ਇਹ ਤਾਂ ਪਤਾ ਨਹੀਂ। ਮੈਂ ਇੱਥੋਂ ਜਾ ਰਿਹਾ, ਮੇਰੇ ਨਾਲ ਕੀ ਹੋਣਾ ਕੁਝ ਪਤਾ ਨਹੀਂ। ਜੇ ਹੋ ਗਿਆ ਤਾਂ ਬੱਚੇ ਕਿਹਨੇ ਪਾਲਣੇ ਆ? ਜਿਹੜੇ ਬਾਕੀ ਦਾ ਕੰਮ ਆ ਉਹ ਕੌਣ ਕਰੂਗਾ? ਜਿਹੜੇ ਆਪਰੇਟਰ ਆ ਪੰਜਾਬ ਦੇ ਵਿੱਚ, ਜਿੰਨੇ ਵੀ ਆਪਰੇਟਰ ਆ, ਟਰੱਕ ਲਾ ਲਓ, ਗੱਡੀ ਟਰੈਕਟਰ ਲਾ ਲਓ, ਕਾਰ ਜੀਪ ਲੈ ਲਓ, ਕੋਈ 5 ਲੱਖ ਤੋਂ ਥੱਲੇ ਆ। ਉਹ ਯਾਰ ਉਹ ਤਾਂ ਅਸੀਂ ਕਿਸ਼ਤਾਂ ਦੇ ਲਏ ਆ, ਉਹਦਾ ਕਿਸ਼ਤਾਂ ਦੇ ਲਏ ਆ, ਤੇ 10 ਲੱਖ ਜੁਰਮਾਨਾ ਅਸੀਂ ਕਿੱਥੋਂ ਦੇ ਦਾਂਗੇ? ਅੱਜ ਮੋਟਰਸਾਈਕਲ ਕੋਈ 20,000 ਦਾ, ਕੋਈ 50,000 ਦਾ, ਬਹੁਤੀਆਂ ਕਾਰਾਂ ਲੱਖ 2 ਲੱਖ ਦੀਆਂ, ਬਹੁਤੇ ਟਰੱਕ 2 ਤੋਂ 3 ਲੱਖ ਦੇ, ਪਰ ਮੈਂ 5 ਲੱਖ ਦੀ ਗੱਲ ਕਰਦਾ, 90% ਗੱਡੀਆਂ 5 ਲੱਖ ਦੇ ਥੱਲੇ ਆ ਜਾਂਦੀਆਂ। ਕਿੱਦਾਂ ਚਲਾਵਾਂਗੇ ਯਾਰ ਅਸੀਂ? ਤੁਸੀਂ ਗੱਲਾਂ ਤਾਂ ਕਰਦੇ ਆ ਵਿਦੇਸ਼ਾਂ ਦੀਆਂ ਨਾਲ ਦੀਆਂ, ਵਿਦੇਸ਼ਾਂ 'ਚ ਵੀ ਇਹ ਕਾਨੂੰਨ ਹੈ ਨਹੀਂਗਾ।
ਇੱਕ ਹੁਣ ਜਿਵੇਂ ਕੱਲ ਪਟਿਆਲੇ ਇੱਕ highway ਦੇ ਉੱਪਰ ਜਿਹੜਾ ਅੱਗ ਲੱਗ ਗਈ ਟੈਂਕਰ ਨੂੰ, ਤੇ ਉਹੋ ਜਿਹਾ ਜੇ ਹਾਦਸਾ ਵਾਪਰ ਜਾਂਦਾ ਫਿਰ ਡਰਾਈਵਰ ਨੂੰ ਕੀ ਮਿਲੇਗਾ? ਜੇ ਬਾਈ ਚਾਂਸ ਉਹਦੇ ਚ ਡਰਾਈਵਰ ਦੀ ਜਾਨ ਚਲੀ ਜੇ, ਉਹਦੇ ਵਾਸਤੇ ਕੀ ਕਾਨੂੰਨ ਹੋਊ?
ਯਾਰ ਮੈਂ ਇਹ ਕਹਿੰਦਾ ਨਾ, ਇੱਕ ਕਹਿੰਦੇ ਆ ਵੀ ਅਸੀਂ ਇਹ ਕਾਨੂੰਨ ਬਣਾਤਾ ਆ ਵੀ ਜੇ ਡਰਾਈਵਰ ਦੀ ਕੁੱਟਮਾਰ ਕਰਦਾ, ਐਕਸੀਡੈਂਟ ਹੁੰਦਾ ਮੌਕੇ ਡਰਾਈਵਰ ਦੀ ਕੁੱਟਮਾਰ ਕਰਦਾ, ਉਹਨੂੰ ਵੀ ਸਜ਼ਾ ਮਿਲੂ।
ਵੀ ਇਦਾਂ ਦੀ ਕੋਈ
ਉਹ ਯਾਰ ਉਹ ਤਾਂ ਕੁੱਟ-ਕੁੱਟ ਕੇ ਮਾਰਤਾ, ਉਹ ਖੜਾ ਇਸ ਕਰਕੇ ਹੋਇਆ ਮੇਰੇ ਤੋਂ ਬਾਅਦ ਹਾਦਸਾ ਹੋ ਗਿਆ, ਉਹਨੂੰ ਤੁਸੀਂ ਕੁੱਟ-ਕੁੱਟ ਕੇ ਮਾਰਦਾ। ਜਿਹਨੇ ਕੁੱਤੇ ਤੋਂ ਸੋਟੀ ਨਹੀਂ ਮਾਰੀ ਉਹ ਵੀ ਮਾਰਦਾ, ਉਹ ਮਰ ਗਿਆ, ਫਿਰ ਤੁਸੀਂ ਚਾਹੇ ਉਹਨੂੰ ਮੁਆਵਜ਼ਾ ਦੇ ਦਿਓ, ਚਾਹੇ ਕਿਸੇ ਦੇ ਪਰਚਾ ਕਰਿਓ ਚਾਹੇ ਨਾ ਕਰਿਓ, ਕਿਸੇ ਨੇ ਕੀ ਲੈਣਾ। ਮੈਂ ਇਕੱਲੇ ਟਰੱਕ ਦੀ ਗੱਲ ਨਹੀਂ ਕਰਦਾ, ਹਮੇਸ਼ਾ ਮੈਂ ਕਹਿੰਦਾ ਕੋਈ ਵੀ ਹੋਵੇ, ਕਿਉਂਕਿ ਮੌਬ ਦੇ ਵਿੱਚ ਕੀ ਹੁੰਦਾ ਆ, ਕੋਈ ਦੇਖਦਾ ਨਹੀਂ ਕਸੂਰ ਇਹਦਾ ਕੀ ਆ।
ਕੋਈ ਡਰਾਈਵਰ
ਮੈਂ ਤੁਹਾਡੇ ਕੋਲ, ਮੇਰੇ ਤੋਂ 10 ਵੀਡੀਓ ਪਈਆਂ ਫੋਨ ਦੇ ਵਿੱਚ, ਰੋਜ਼ ਆਉਂਦੀਆਂ। ਬੰਦੇ ਟਰੱਕ ਜਾ ਰਿਹਾ, ਤੁਰਿਆ ਜਾਂਦਾ ਬੰਦਾ ਆਉਂਦਾ, ਉਹਦੇ ਟਰੱਕ ਦੇ ਪਿਛਲੇ ਨਾਲ ਲੰਮਾ ਪੈ ਜਾਂਦਾ, ਉਹ ਲੰਘ ਗਿਆ, ਉਹਨੂੰ ਤਾਂ ਪਤਾ ਵੀ ਨਹੀਂ ਲੱਗਾ ਵਿਚਾਰੇ ਨੂੰ।
ਓਵਰਟੇਕਿੰਗ ਤੁਹਾਡਾ ਕਹਿਣ ਦਾ ਮਤਲਬ ਇੱਕ।
ਆਪਣੇ ਆਪ ਆਤਮ ਹੱਤਿਆ ਕਰ ਲੈਂਦਾ।
ਅੱਛਾ, ਠੀਕ ਹੈ, ਠੀਕ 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 ਹੈ, ਠੀਕ
ਟਰੱਕ ਜਾ ਰਿਹਾ, ਉਹਨੇ ਸੁਸਾਈਡ ਕਰਨੀ ਸੀ, ਉਹਨੇ ਦੇਖਿਆ ਸੁਸਾਈਡ ਕਰੂੰਗਾ ਕਿਤੇ ਟਾਈਮ ਲੱਗੂਗਾ, ਉਹ ਟਰੱਕ ਦੇ ਟਾਇਰਾਂ ਪਿੱਛੇ ਟਰਾਲੇ ਦੇ ਟਾਇਰਾਂ ਲੰਮਾ ਪੈ ਗਿਆ, ਉੱਤੋਂ ਹੀ ਲੰਘ ਗਿਆ, ਉਹਨੂੰ ਪਤਾ ਵੀ ਨਹੀਂ ਲੱਗਾ ਮੇਰੇ ਕੋਲ ਬੰਦਾ ਮਰ ਗਿਆ।
ਠੀਕ ਹੈ, ਹਾਂ ਬਿਲਕੁਲ
ਹੋਣਾ ਕੀ ਆ, ਰਸਤੇ ਵਿੱਚ ਜਾ ਰਹੇ ਨੂੰ ਟਰੱਕ ਆਪਰੇਟਰ ਨੇ ਕੁਚਲਿਆ। ਇਵੇਂ ਹੁੰਦਾ ਨਾ।
ਬਿਲਕੁਲ ਬਿਲਕੁਲ।
ਹੁਣ ਆਪਾਂ ਜਾ ਰਹੇ ਹਾਂ, ਇੱਥੇ ਰੋਡ ਤੇ ਜਾ ਰਹੇ ਹਾਂ, ਉਧਰੋਂ ਬੰਦਾ ਨਿਕਲਿਆ ਫਟਾਫਟ ਦੌੜਿਆ ਰਾਤ ਨੂੰ, ਕਾਰ ਜਾਂਦੀ ਚੱਕ ਕੇ ਮਰਿਆ ਉਹਨੇ, ਉਹਦੇ ਵਿਚਾਰੇ ਦਾ ਕਸੂਰ ਵੀ ਕੋਈ ਨਹੀਂ। ਇੱਥੇ ਪਰਚਾ ਕੀ ਹੋਣਾ ਉਹਦੇ ਤੇ, ਡਰਾਈਵਰ ਦੀ ਅਣਗਹਿਲੀ ਕਰਕੇ।
ਕਈ ਡਰਾਈਵਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਸਾਡਾ ਕਸੂਰ ਨਹੀਂਗਾ, ਸਾਡੇ ਉੱਪਰ ਹਮੇਸ਼ਾ ਗੱਡੀ ਭਾਵੇਂ ਛੋਟੀ ਦਾ ਕਸੂਰ ਹੋਵੇ ਤੇ ਥੋਪ ਸਾਡੇ ਤੇ ਦਿੱਤਾ ਜਾਂਦਾ, ਕਿਸੇ ਵੇਲੇ ਕੋਈ ਓਵਰਟੇਕਿੰਗ ਕਰਦਾ, ਇਹਨੂੰ ਕਿਵੇਂ ਮਤਲਬ?
ਮੈਂ ਕਹਿੰਦਾ ਪੰਜਾਬ ਦੀ, ਫਿਰ ਤੁਹਾਨੂੰ ਕਹਿੰਦਾ ਇੰਡੀਆ ਦੀ ਬਦਕਿਸਮਤੀ ਆ, ਪੰਜਾਬ ਦੀ ਜ਼ਿਆਦਾ ਬਦਕਿਸਮਤੀ ਇਸ ਕਰਕੇ ਆ, ਅਸੀਂ ਪੰਜਾਬੀ 92% ਕੁਰਬਾਨੀਆਂ ਸਾਡੀਆਂ ਦੇਸ਼ ਆਜ਼ਾਦ ਕਰਾਉਣ ਦੇ ਵਿੱਚ, ਸ਼ਹੀਦ ਆਜ਼ਮ ਨੇ, ਭਗਤ ਸਿੰਘ ਨੇ ਦੇਸ਼ ਆਜ਼ਾਦ ਕਰਾਇਆ, ਹੋਰ ਲੱਖਾਂ ਕੁਰਬਾਨੀਆਂ ਨੇ, ਕਿਸੇ ਦੇ ਲੈ ਲਓ। ਆ ਜਿਹੜਾ ਮੋਦੀ ਸਰਕਾਰ ਬੈਠੀ ਆ, ਕਿਹਨੇ ਸ਼ਹਾਦਤ ਦਿੱਤੀ? ਕੀ ਸੀ, ਕੀ ਉਮਰ ਸੀ ਸਾਡੇ ਗੁਰੂ ਗੋਬਿੰਦ ਸਿੰਘ? ਬਾਲ ਉਮਰ ਵਿੱਚ ਸੀ ਜਦੋਂ ਆਪਣੇ ਪਿਤਾ ਜੀ ਨੂੰ ਕਿਹਾ ਵੀ ਕੁਰਬਾਨੀ ਤੁਸੀਂ ਦਿਓ, ਇਹਨਾਂ ਤੇ ਤਿਲਕ ਲਾ ਰਹੇ ਆ। ਮੇਰਾ ਗੁੱਸਾ ਨਹੀਂ ਕਰਨਾ, ਮੈਂ ਜਾਤੀ ਦੇ ਕਿਸੇ ਦੇ ਖਿਲਾਫ ਨਹੀਂ ਹੈ, ਪਰ ਅੱਜ ਤੁਸੀਂ ਕੀ ਕਰਦੇ ਆ? ਉਹਨਾਂ ਬੱਚਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਤੰਗ ਕਰ ਰਹੇ ਆ ਨਾ। ਕੀ ਹਾਲਾਤ ਪੰਜਾਬ ਦੇ, ਕਿਹੜੇ ਦਿਨ ਲੰਘ ਕੇ ਗਏ ਪਿੱਛੇ, ਕੀ ਕੁਰਬਾਨੀਆਂ ਉਹਨਾਂ ਦੀਆਂ? ਤੁਸੀਂ ਉਹਨਾਂ ਪੰਜਾਬੀਆਂ ਨਾਲ ਧੱਕਾ ਕਰਦੇ, ਕਿਉਂਕਿ ਪੰਜਾਬੀਆਂ ਨਾਲ ਮੈਂ ਤਾਂ ਕਹਿੰਦਾ ਜਿਹੜਾ ਜ਼ਿਆਦਾ ਟਰੱਕਾਂ ਦਾ ਕੰਮ ਹੈ 80% ਪੰਜਾਬੀਆਂ ਦਾ ਆ, ਚਾਹੇ ਉਹ ਬੰਬੇ ਚਲ ਗਿਆ, ਚਾਹੇ ਉਹ ਕਲਕੱਤੇ ਚਲ ਗਿਆ, ਕਿਤੇ ਚਲ ਗਿਆ, ਪਰ ਇਹ ਕਾਨੂੰਨ ਤਾਂ ਡਰਾਈਵਰਾਂ ਦੇ ਆ, ਇੱਥੇ ਸਾਰੇ ਆ ਗਏ, ਪਰ ਬਾਕੀ ਤੇ ਯਾਰ ਬਰਦਾਸ਼ਤ ਕਰਦੇ ਆ। ਪੰਜਾਬੀ ਅਣਖ ਵਾਲੇ ਯੋਧੇ ਨਹੀਂ ਬਰਦਾਸ਼ਤ ਕਰਦੇ ਨਾ। ਮੋਦੀ ਦਾ ਪਹਿਲਾ ਕਾਨੂੰਨ, ਪਹਿਲਾਂ ਵੀ ਚੀਕਾਂ ਕਢਾਈਆਂ ਉਹਦੇ, ਹੁਣ ਵੀ ਕਢਾਵਾਂਗੇ, ਨਹੀਂ ਲਾਗੂ ਦੇਵਾਂਗੇ ਕਾਨੂੰਨ ਇਹ।
ਜੇ ਹੁਣ ਇਹ ਮੋਦੀ ਸਰਕਾਰ ਜਿਹੜੀ ਇਹ ਨਹੀਂ ਰੱਦ ਕਰਦੀ, ਅੱਗੇ ਤੁਹਾਡਾ ਸੰਘਰਸ਼ ਟਰੱਕ ਆਪਰੇਟਰਾਂ ਦਾ, ਮਾਲਕਾਂ ਦਾ, ਡਰਾਈਵਰਾਂ ਦਾ ਕੀ ਰਹੇਗਾ?
ਪਹਿਲਾਂ ਤਾਂ ਜਿਹੜਾ ਹੈਗਾ ਮੈਂ ਪੰਜਾਬ ਦੇ ਦੌਰੇ ਤੋਂ ਤੁਰਿਆ ਹੋਇਆ ਆ, ਜਿਹੜਾ ਤੁਰਿਆ ਪਿਆ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ। ਮੇਰਾ ਮਕਸਦ ਕਿਸੇ ਨੂੰ ਖਰਾਬ ਕਰਨਾ ਨਹੀਂ, ਸਿਰਫ ਤੇ ਸਿਰਫ ਜਗਾਉਣਾ ਆ। 18 ਤਰੀਕ ਨੂੰ ਜਿਹੜਾ ਸਤਲੁਜ ਪੁਲ ਤੋਂ ਆ ਜਿਹੜਾ ਬੰਦ ਕਰ ਦਾਂਗੇ, ਉਹ ਤੋਂ ਬਾਅਦ ਹੋਰ ਪ੍ਰੋਗਰਾਮ ਦੇਵਾਂਗੇ, ਬਹੁਤ ਕੁਝ ਹੋਣਗੇ, ਆਉਣ ਦਿਓ, ਸਮਾਂ ਆਉਣ ਦਿਓ।
ਪੰਜਾਬ ਸਰਕਾਰ ਵੱਲੋਂ ਤੁਹਾਨੂੰ ਇਹਦੇ 'ਚ ਕਿੱਦਾਂ ਦੀ ਸਪੋਰਟ ਮਿਲ ਰਹੀ ਹੈ ਕੋਈ ਜਾਂ ਨਹੀਂ ਮਿਲ ਰਹੀ?
ਯਾਰ ਸਾਨੂੰ ਕੋਈ ਸਰਕਾਰ ਸਪੋਰਟ ਨਹੀਂ ਕਰਦੀ, ਜਿਹੜੀ ਸੱਚ ਗੱਲ ਆ। ਪੰਜਾਬ ਨਾਲ ਕਿਹੜੀਆਂ ਰਿਲੇਟਡ ਮੰਗਾਂ ਨਹੀਂ ਆ? 8 ਮੰਗਾਂ ਪੰਜਾਬ ਨਾਲ ਰਿਲੇਟਡ। ਓਵਰਲੋਡ ਲਾਗੂ ਕਿਹਨੇ ਕਰਾਉਣਾ ਜਿਹੜਾ ਓਵਰਲੋਡਿੰਗ ਹੋ ਰਹੀ ਪੰਜਾਬ ਦੇ ਵਿੱਚ? ਟਰੈਕਟਰ ਟਰਾਲੀਆਂ ਦੀ ਜਿਹੜੀ ਰੂਲਿੰਗ ਆ, ਐਕਸੀਡੈਂਟ ਦੇ ਨਾਲ ਹੁੰਦੇ ਆ, ਇਹਨਾਂ ਨੂੰ ਹਾਈ ਕੋਰਟ ਦੇ ਹੁਕਮ ਹੈ ਇਹ ਕਿ ਟਰੈਕਟਰ ਟਰਾਲੀਆਂ ਲੋਡ ਹੁੰਦੀਆਂ, ਕਿਹਨੇ ਲਾਗੂ ਕਰਾਉਣਾ? 7 ਸਾਲ ਹੋ ਗਏ ਸਾਡੇ ਜਿਹੜੇ ਅਨਾਜ ਦੀ ਢੋਆ ਢੋਆ ਦੇ ਟੈਂਡਰ ਰੇਟ ਨਹੀਂ ਵਧੇ, ਕਿਹਨੇ ਲੈਣੇ ਆ? ਪੰਜਾਬ ਦੇ ਵਿੱਚ ਆਸ਼ੂ ਨੂੰ ਫੜ ਕੇ ਅੰਦਰ ਦਿੱਤਾ, ਬਹੁਤ ਚੰਗਾ ਕੀਤਾ ਦਿੱਤਾ ਉਹਨੇ, ਪੰਜਾਬ ਨੂੰ ਤੇ ਟਰੱਕਾਂ ਵਾਲਿਆਂ ਨੂੰ ਲੁੱਟਿਆ, ਪੰਜਾਬ ਦੇ ਟਰੱਕਾਂ ਵਾਲੇ ਹੱਕ ਖਾਦੇ ਉਹਨੇ। ਚੱਲ ਯਾਰ ਮੈਂ ਕਹਿੰਦਾ ਉਹਨੂੰ ਦੇਤਾ। ਅੱਜ ਕੀ ਹੋਇਆ ਆ? ਪ੍ਰੇਮ ਠੇਕੇਦਾਰ ਇੱਥੇ ਤੱਕ ਕੋਟਕਪੂਰੇ ਦਾ ਹੈ ਤਾਂ ਬਹੁਤ ਆ, ਪਰ ਮੈਂ ਇਹਦੀ ਗੱਲ ਕਰਦਾ, ਇਹ ਤੋਂ ਕੈਪਟਨ ਸਰਕਾਰ 'ਚ ਅੱਧਾ ਪੰਜਾਬ ਸੀ, ਅੱਜ ਇਹ ਤੋਂ ਤੀਜਾ ਹਿੱਸਾ ਪੰਜਾਬ ਫੇਰ ਇਹਦੇ ਕੋਲ ਆ।
ਕੋਟਕਪੂਰੇ ਦਾ।
ਕਿਆ ਯਾਰ ਕੁਝ ਲੋਕ ਕਬਜ਼ਾ ਕਰਕੇ ਬੈਠੇ ਆ। ਜੇ ਟਰੱਕ ਆਪਰੇਟਰਾਂ ਦਾ ਕੰਮ ਹੈ ਟਰੱਕ ਆਪਰੇਟਰ ਕਰਨ, ਲੇਬਰ ਦਾ ਕੰਮ ਹੈ ਲੇਬਰ ਕਰੇ, ਚਾਹੀਦਾ ਤਾਂ ਇਹ ਹੈ ਨਾ। ਇਹ ਕੀ ਕਰਦੇ ਆ ਕਿ ਵਿਚੋਲਾ ਜਿਹਾ ਆਉਂਦਾ ਵਿੱਚ ਬਹਿੰਦਾ, ਉਹ ਯੂਨੀਅਨ ਦੇ ਪੈਸੇ ਵੀ ਖਾ ਜਾਂਦਾ, ਲੈ ਜਾਂਦਾ, ਟਰੱਕਾਂ ਦੇ ਲੈ ਕੇ ਦੌੜ ਜਾਂਦਾ, ਲੇਬਰ ਤੇ ਵੀ ਲੈ ਕੇ ਦੌੜ ਜਾਂਦਾ। ਕਿਆ ਯਾਰ ਕੰਮ ਆ, ਕੀ ਕਾਨੂੰਨ ਆ?
ਪਤਾ ਲੱਗ ਜਾਏ
ਇਹ ਸੀ ਸਾਡੇ ਨਾਲ ਹੈਪੀ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜੇ ਕੇਂਦਰ ਸਰਕਾਰ ਇਹਨਾਂ ਕਾਨੂੰਨਾਂ ਨੂੰ, ਕਾਲੇ ਕਾਨੂੰਨਾਂ ਨੂੰ ਰੱਦ ਨਹੀਂ ਕਰਦੀ ਤੇ ਸੰਘਰਸ਼ ਹੋਰ ਵੀ ਜਿਵੇਂ 18 ਜੂਨ ਨੂੰ ਜਨਵਰੀ ਨੂੰ ਜਿਹੜਾ ਕੀਤਾ ਜਾਣਾ ਸੰਘਰਸ਼, ਉਸ ਤੋਂ ਵੀ ਹੋਰ ਤਿੱਖੇ ਕੀਤਾ ਜਾਏਗਾ। ਪੰਜਾਬ ਸਰਕਾਰ ਨੂੰ ਵੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਇਹ ਉਹਨਾਂ ਦੇ ਹੱਕ ਮੰਗਾਂ ਉਹਨਾਂ ਦੇ ਤੱਕ ਦੀਆਂ ਹੈਗੀਆਂ, ਉਹਨਾਂ ਨੂੰ ਉੱਥੇ ਇਹ ਮੰਨੇ ਤੇ ਇਹਨਾਂ ਦੇ ਮਸਲੇ ਹੱਲ ਕਰੇ। ਦੀਪਕ ਭਾਰਗਵ, Spokesman, ਜੀਰਾ।